ਕਿਉਂ ਆ ਬੈਠਾ ਜੀ ਫੋਰਮੈਨ।
ਆਹ ਦੇਖ ਲਓ ਵੀ, ਆਹ ਕੁਛ ਹੁੰਦਾ।
ਸਵਾਗਤ ਆ ਨਵੀਂ ਵੀਡੀਓ 'ਚ। ਆਪਾਂ ਖੋਲ ਲਿਆ ਰੇਡੀਏਟਰ ਮਸ਼ੀਨ ਦਾ, ਸਾਫ਼ ਕਰਾਉਣਾਗਾ। ਆ ਬੈਠਾ ਆਪਣਾ ਫੋਰਮੈਨ, ਖੋਲ ਰਿਹਾ ਵੀਰੇ। ਹੁਣ ਇਹਨੂੰ ਸਾਫ਼ ਕਰਾਵਾਂਗੇ, ਦੇਖਦੇ ਹਾਂ ਵੀ ਕਿਵੇਂ ਲੀਕ ਲੂਕ ਤਾਂ ਨਹੀਂਗਾ। ਕਣਕ ਦਾ ਸੀਜ਼ਨ ਆ, ਸਾਫ਼ ਕਰਾਉਣਾ ਪਊ ਵੀਰੇ।
ਭਰਿਆ ਹੋਇਆ ਵੀ ਚੈੱਕ ਕਰਾ ਦੇ ਵੀ, ਆਹ ਦੇਖੋ ਇੰਨਾ ਭਰਿਆ ਹੋਇਆ।
ਹਾਂਜੀ, ਹੁਣ ਗਾਹਾਂ ਮਿਲਦੇ ਵੀਰੇ ਤੁਹਾਨੂੰ, ਇੱਕ ਮਿੰਟ।
ਇਹਦਾ ਲੈਵਲ ਸਹੀ ਰਹੇ।
ਆ ਦੇਖੋ ਜੀ, ਖੁੱਲ ਨਹੀਂ ਰਿਹਾ ਉੱਥੋਂ ਵੀਰੇ, ਖੋਲਣਾ ਪਊ ਯਾਰ ਪੈਪ। ਭੈਣ ਜੋ ਕੀ ਸਿਆਪੇ ਨੇ ਨਵੇਂ ਬੀ ਐਸ ਫੋਰ ਦੇ। ਇਹ ਬੀ ਐਸ ਫੋਰ ਇੰਜਨ ਹੈ, ਨਾਲ ਯੂਰੀਆ ਦੇ।